ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਇਟਲੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਅਤੇ ਵਿਚਾਰਧਾਰਾ ਦਾ ਪ੍ਰਚਾਰ ਪ੍ਰਸਾਰ ਕਰਕੇ ਯੋਧਿਆਂ ਦੇ ਸਨਮਾਨ ਵਿੱਚ ਸਨਮਾਨ ਸਮਾਰੋਹ ਕਰਵਾਇਆ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਨਵਾਂਸ਼ਹਿਰ ਵੱਲੋਂ ਵਿਸ਼ੇਸ਼ ਸਨਮਾਨ ਸਮਾਰੋਹ ਅਨਮੋਲ ਪੈਲਸ ਹੋਟਲ ਬੰਗਾ ਵਿਖੇ ਕਰਾਇਆ ਗਿਆ। ਇਸ ਮੌਕੇ ਤੇ ਰਾਜ ਗੀਤਕਾਰ ਜਨਾਬ ਚੰਨ ਗੁਰਾਇਆਂ ਵਾਲਾ ਅਤੇ ਮਿਸ਼ਨਰੀ ਲੇਖਕ ਜਨਾਬ ਸਤਪਾਲ ਸਾਲੋਂ ਨੂੰ ਗੋਲਡ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਆਏ ਕਲਾਕਾਰ ਅਤੇ ਲੇਖਕਾਂ ਵੱਲੋਂ ਆਪਣੇ ਆਪਣੇ ਵਿਚਾਰਧਾਰਾ ਪੇਸ਼ ਕੀਤੀ ਗਈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਪਾਵਰ ਆ ਆਹ ਕੰਮ ਕਰਨ ਦੇ ਮਿਸ਼ਨ ਤੇ ਤੁਰਨ ਦੀ, ਉਹਨੂੰ ਜਿਹੜਾ ਆ ਉਹ ਬਲ ਦਿੰਦੇ ਆ। ਸੋ ਇਹਨਾਂ ਨੇ ਜੋ ਇਟਲੀ ਵਾਲਿਆਂ ਨੇ ਕੰਮ ਕੀਤਾ ਹੈ, ਸੋ ਇਹਦੇ ਲਈ।
ਮੇਰੇ ਹੁਣ ਮਤਲਬ ਲਿਖਿਆ ਨਹੀਂ ਸੀ। ਅੱਜ ਭੀਮ ਜੀ ਆ ਕੇ ਵੇਖ ਲਓ, ਅੱਜ ਭੀਮ ਜੀ ਆ ਕੇ ਵੇਖ ਲਓ, ਤੁਸੀਂ ਅਹ, ਤੇਰੀ ਕੌਮ ਦੇ ਖਿਲਰੇ ਮੋਤੀਆਂ ਨੂੰ ਕਿਸੇ ਮਾਲਾ ਵਿੱਚ ਪਰੋਇਆ ਨਹੀਂ। ਅੱਜ ਭੀਮ ਜੀ ਆ ਕੇ ਦੇਖ ਲਓ, ਅੱਜ ਭੀਮ ਜੀ ਆ ਕੇ ਵੇਖ ਲਓ, ਤੇਰੀ ਕੌਮ ਦੇ ਖਿਲਰੇ ਮੋਤੀਆਂ ਨੂੰ ਕਿਸੇ ਮਾਲਾ ਵਿੱਚ ਪਰੋਇਆ ਨਹੀਂ। ਜਿਹੜਾ ਲਿਖਿਆ ਸੀ ਉਹ ਇਤਿਹਾਸ ਤੁਸੀਂ ਅਜੇ ਪੂਰਾ ਹੋਇਆ ਨਹੀਂ। ਜਿਹੜਾ ਲਿਖਿਆ ਸੀ ਇਤਿਹਾਸ ਤੁਸੀਂ ਅਜੇ ਸਾਰਾ ਪੂਰਾ ਹੋਇਆ ਨਹੀਂ। ਇਹ ਕੋਠੀਆਂ ਵਾਲਾ, ਇੱਕ ਕੋਠੀਆਂ ਵਾਲਾ ਚੰਡੀਗੜ੍ਹ, ਸੁਣਨ ਵਾਲੀ ਗੱਲ, ਸਾਡੇ ਨਾਲ ਮਿਹਰਬਾਨੀ ਕੀ, ਸਾਡਾ ਕੀ ਨਿਆ ਨਹੀਂ ਬੇਨਿਆਈ ਹੋਈ ਆ। ਇੱਕ ਕੋਠੀਆਂ ਵਾਲਾ ਚੰਡੀਗੜ੍ਹ ਜਿੱਥੇ ਹਰ ਕੋਈ ਚਿਹਰਾ ਹੱਸਦਾ ਹੈ, ਕੋਠੀਆਂ ਵਿੱਚ ਜਾਈਦਾ ਚੰਡੀਗੜ੍ਹ ਦੇ, ਕਾਰਾਂ ਫਿਰਦੀਆਂ। ਇੱਕ ਕੋਠੀਆਂ ਵਾਲਾ ਚੰਡੀਗੜ੍ਹ ਜਿੱਥੇ ਹਰ ਕੋਈ ਚਿਹਰਾ ਹੱਸਦਾ ਹੈ, ਇੱਕ ਝੁੱਗੀਆਂ ਵਾਲਾ ਚੰਡੀਗੜ੍ਹ ਜਿਹੜਾ ਬਾਈਪਾਸ ਤੇ ਵੱਸਦਾ ਹੈ। ਉਹ ਚੰਡੀਗੜ੍ਹ, ਇਹ ਕਹਿੰਦੇ ਤੁਸੀਂ ਰਲ ਜਾਓ, ਰਲਣਾ ਕਿ ਸਾਡੀਆਂ ਝੁੱਗੀਆਂ ਵੀ ਬਾਹਰ ਆ। ਇੱਕ ਸ਼ੋ- ਇੱਕ ਚੰਡੀਗੜ੍ਹ ਵਾਲਾ, ਇੱਕ ਇੱਕ ਚੰਡੀਗੜ੍ਹ, ਅਹ ਇੱਕ ਕੋ- ਕੋਠੀਆਂ ਵਾਲਾ ਚੰਡੀਗੜ੍ਹ ਜਿਹੜਾ ਹਰ ਕੋਈ, ਜਿੱਥੇ ਹਰ ਕੋਈ ਚਿਹਰਾ ਹੱਸਦਾ ਹੈ। ਇੱਕ ਝੁੱਗੀਆਂ ਵਾਲਾ ਬਾਈਪਾਸ ਜਿਹੜਾ ਅਹ, ਝੁੱਗੀਆਂ ਵਾਲਾ ਇਹ ਜਾਈਗਾ ਜਿਹੜਾ ਚੰਡੀਗੜ੍ਹ ਤੇ ਵਸਦਾ ਹੈ। ਹਾਂਜੀ, ਅਹ, ਜੰਮਦੇ ਨਹੀਂ, ਹਾਂ, ਉਹ ਘ- ਮਰਦੇ ਅਤੇ ਉੱਥੇ ਹੀ ਜੰਮਦੇ ਨੇ, ਕੋਈ ਆ ਕੇ ਕੋਲ ਖਲੋਇਆ ਨਹੀਂ। ਉਹ ਮਰਦੇ ਵੀ ਉੱਥੇ ਜੰਮਦੇ ਵੀ, ਕੋਈ ਆ ਕੇ ਆ ਖਲੋਇਆ ਨਹੀਂ। ਜਿਹੜਾ ਲਿਖਿਆ ਸੀ ਸੰਵਿਧਾਨ ਤੁਸੀਂ, ਤੇਰਾ ਪੂਰਾ ਹੱਲੇ ਹੋਇਆ ਨਹੀਂ। ਗੁਰੂ ਆਪ ਆ ਕੇ ਦੇਖ ਲਓ, ਜਾ ਕੇ ਦੇਖ ਲਓ।
ਲੋਕ ਨੇ ਨਾ ਜਿਹੜੇ ਜਿਹੜੇ ਗੀਤਕਾਰ ਹੁੰਦੇ ਨੇ, ਇਹ ਇਹਨਾਂ ਨੂੰ ਐਸੀ ਕਿਰਪਾ ਹੁੰਦੀ ਹੈ ਕਿ ਮਹਾਰਾਜ ਹੀ ਜਾਣਦਾ ਹੈ ਇਹ ਕਿੱਥੋਂ ਲਫ਼ਜ਼ ਫੜਦੇ ਨੇ, ਕਿੱਥੋਂ ਇਹਨਾਂ ਦੇ ਦਿਮਾਗ ਦੇ ਵਿੱਚ ਉਹ ਸੋਚ ਆਉਂਦੀ ਹੈ, ਜਾਂ ਮਿਸ਼ਨਰੀ ਹੈ ਜਾਂ ਕੁਝ ਵੀ ਹੈ, ਕੁਝ ਵੀ ਲਿਖਦੇ ਨੇ ਸ਼ਾਇਰ ਲੋਕ। ਇਹ ਇਹ ਸਾਡੇ ਤੋਂ ਹਜ਼ਾਰ ਗੁਣਾ ਉੱਪਰ ਨੇ ਕਲਾਕਾਰਾਂ ਤੋਂ। ਕਲਾਕਾਰਾਂ ਕੋਲ ਕੁਝ ਹੋਊਗਾ ਤਦ ਉਹ ਗਾਣਗੇ, ਇਹਨਾਂ ਕੋਲ ਕੁਝ ਨਹੀਂ ਹੁੰਦਾ, ਸਿਰਫ ਇੱਕ ਖਾਲੀ ਕਾਗਜ਼ ਹੁੰਦਾ ਤੇ ਪੈਨ ਹੁੰਦਾ ਹੈ। ਇਹਨਾਂ ਤੇ ਮਹਾਰਾਜ ਦੀ ਕਿਰਪਾ, ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਤੇ ਤਾਂ ਕਰਕੇ ਮੈਂ ਕਹਿਣਾ ਹੁੰਦਾ ਕਿ ਇਹਨਾਂ ਦੀ ਪਦਵੀ ਕਲਾਕਾਰਾਂ ਨਾਲੋਂ ਉੱਪਰ ਹੈ। ਸੋ ਅੱਜ ਮੇਰੇ ਸਨਮਾਨਯੋਗ, ਮੈਂ ਬਹੁਤ ਹੀ ਰਿਸਪੈਕਟ ਕਰਦਾ ਇਹਨਾਂ ਦੀ। ਇਹਨਾਂ ਦੇ ਹੋਰ ਵੀ ਗੀਤ ਵੀ ਬਹੁਤ ਸਾਰੇ ਆਏ ਹੈ, ਪਰ ਜਿਹੜੇ ਮਿਸ਼ਨਰੀ ਗੀਤ ਆਏ ਉਹ ਤਾਂ ਕਮਾਲ ਹੀ ਸੀ। ਮੇਰੇ ਖਿਆਲ ਨਰਿੰਦਰ ਬੀਬਾ ਜੀ ਤੋਂ ਸਫ਼ਰ ਸ਼ੁਰੂ ਕੀਤਾ ਇਹਨਾਂ ਨੇ, ਚੰਨ ਮਾਤਾ ਗੁਜਰੀ ਦਾ, ਆਹਾ ਹਾ, ਤੇ ਬੜੀਆਂ ਕਮਾਲ ਜਿਹੜੀਆਂ ਅੱਜ ਤੱਕ ਉਹ ਗੱਲਾਂ ਅਸੀਂ ਸੁਣਦੇ ਹਾਂ। ਮੈਂ ਇਸ ਗੱਲ ਦਾ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਵਧੀਆ ਵਧੀਆ ਗੀਤ, ਵਧੀਆ ਵਧੀਆ ਲੇਖਣੀ ਇਹਨਾਂ ਦੇ ਥਰੂ ਸਾਨੂੰ ਸੁਣਨ ਨੂੰ ਮਿਲੀ। ਸੋ ਅੱਜ ਦੀ ਇਸ ਇਸ ਪਰਿਵਾਰ ਦੇ ਵਿੱਚ ਮਿਲ ਕੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਕਿ ਗੀਤਕਾਰਾਂ ਦੀ ਸੋਚ ਨੂੰ ਜਿੰਦਾ ਰੱਖਣ ਵਾਸਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਬਹੁਤ ਜ਼ਰੂਰੀ ਹੈ। ਸੋ ਅੱਜ ਜਿਹੜਾ ਇਹ ਬੈਰਗਾਮੋ ਵਾਲੇ ਭਰਾ ਮੇਰੇ, ਉਹਨਾਂ ਨੂੰ ਇੱਕ ਸਨਮਾਨ ਦੇ ਕੇ ਜਿਹੜਾ ਸਨਮਾਨਿਤ ਕਰ ਰਹੇ ਨੇ, ਉਹਦੇ ਲਈ ਮੈਂ ਤੁਹਾਨੂੰ ਸਭ ਨੂੰ ਤੇ ਮਾਨਯੋਗ ਚੰਨ ਗੁਰਾਇਆ ਵਾਲੇ ਜੀ ਔਰ ਸਤਪਾਲ ਸਾਲੋਂ ਜੀ ਨੂੰ ਮੁਬਾਰਕਬਾਦ ਦਿੰਦਾ। Thank you ਜੀ, ਜੈ ਗੁਰਦੇਵ, ਧੰਨਵਾਦ।